ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਚੱਲਦੇ ਹਾਂ ਪਾਣੀ ਰਵਾਂ ਕਰਨ। ਤੇ ਲਾਈਟ ਮੇਰੇ ਹਿਸਾਬ ਨਾਲ ਆਊਗੀ 9:30, 10 ਵਜੇ। ਤੇ ਪਾਣੀ ਧਾਣੀ ਪਾ ਤਾ ਜਾਨਵਰਾਂ ਨੂੰ ਤੇ ਫੇਰ ਕਬੂਤਰ ਠਹਿਰ ਕੇ ਕੱਢਾਂਗੇ। ਥੋੜ੍ਹਾ ਜਿਹਾ ਪਾਣੀ ਪੂਣੀ ਰਵਾਂ ਕਰਿਆ ਅੱਗੇ। ਤੇ ਪਸ਼ੂ ਖੜ੍ਹੇ ਕੇਰਾਂ, ਚੱਲ ਪੱਠੇ ਖਾਈ ਜਾਂਦੇ ਆ, ਫਿਰ ਇਹਨਾਂ ਨੂੰ ਠਹਿਰ ਕੇ ਪਿਆ ਦਿਆਂਗੇ, ਅਜੇ ਤਾਂ ਟੂਟੀ ਵੀ ਨਹੀਂ ਆਈ। ਲਓ ਬਈ ਮਿੱਤਰੋ, ਕਬੂਤਰ ਕੱਢ ਤੇ ਬਾਹਰ। ਮੇਰੀ ਵਿਚਾਰ ਆ ਬਈ ਜਿਹੜੇ ਸਿੱਧੇ ਜਿਹੇ ਕੀਤੇ ਸੀ ਉਹਨਾਂ ਨੂੰ ਛੱਡਾਂ ਨਾ ਛੱਡਾਂ, ਵਿਚਾਰ ਬਣਾਈ ਜਾਂਦਾ ਸੀਗਾ ਵੀ ਜਾਲ 'ਚ ਵੀ ਪਾਉਣ ਵਾਲੇ ਰਹਿੰਦੇ ਆ। ਜੇ ਮੈਂ ਕਿ ਉਹਨੇ ਪਰਨਾ ਬੰਨ੍ਹਣਾ, ਫੇਰ ਜਾਲ 'ਚ ਪਾ ਕੇ ਟੰਗਦਾ ਉਹਨਾਂ ਨੂੰ। ਫੇਰ ਮੈਂ ਪਾਣੀ ਰਵਾਂ ਕਰਕੇ ਆਪਾਂ ਪਾਣੀ ਛੱਡ ਦਈਏ। ਇਹਨਾਂ 'ਚ ਜਿਹੜੇ ਬੱਚਿਆਂ ਨੇ ਉੱਡਣਾ ਉੱਡਣਾ ਹੋਇਆ ਉੱਡ ਖੜਨਗੇ। ਲਓ ਜੀ ਬਾਈ ਜੀ, ਆਪਾਂ ਦੂਜੇ ਤਿੰਨੇ ਵੀ ਛੱਡ ਤੇ, ਮੈਂ ਕਿਹਾ ਅੱਜ ਦਾ ਦਿਨ ਛੱਡ ਦਿੰਨੇ ਆ ਤੇ ਨਾਲੇ ਉਹ ਕਬੂਤਰੀ ਦਾ ਮੂੰਹ ਸਿਰ ਬਣ ਜੂਗਾ। ਤੇ ਕਬੂਤਰ ਵੀ ਜਾਲ 'ਚ ਪਾ ਤੇ ਆ ਤੇ ਕੱਲ੍ਹ ਤੋਂ ਦੂਜੇ ਜਾਲ 'ਚ ਵੀ ਸਾਰੇ ਪਾ ਦਿਆ ਕਰਾਂਗੇ। ਅੱਜ ਬੱਚੇ ਜੇ ਵੀ ਛੇੜਾਂਗੇ, ਮੋਟਰ ਨਹੀਂ ਛੱਡਦੇ, ਮੰਮੀ ਵਰਗੀਆਂ ਦਵਾਈ ਲੈਣ ਜਾਂਦੀਆਂ, ਫਿਰ ਘਰੇ ਨਹੀਂ ਲੋਟ ਆਉਣਾ। ਬਾਕੀ ਵੀ ਨਾ ਮੇਰੀ ਵਿਚਾਰ ਬਣ ਗਈ ਤਾਂ ਹੋ ਸਕਦਾ ਮੈਂ ਛੱਡ ਵੀ ਆਵਾਂ। ਲਓ ਜੀ, ਪਸ਼ੂ ਪਿਆ ਦਈਏ। ਤੇ ਊਂ ਤਾਂ ਸੀ ਤਾਂ ਨਵਾਉਣ ਵੀ ਮੇਰੀ ਵਿਚਾਰ ਸੀ, ਪਰ ਹੁਣ ਟਾਈਮ ਨਹੀਂ ਲੱਗਣਾ। ਉਹ ਖੜੀ ਮੂੰਹ ਚੱਕੀ ਖੜੀ ਹੈ, ਪੈਪ ਮੈਂ ਵਿਛਾਈ ਨਹੀਂ, ਫਿਰ ਸਿੱਧੇ ਬਾਲਟੀਆਂ ਨੇ ਪਿਆ ਦਿੰਦੇ ਆ। ਲਓ ਬਈ ਮਿੱਤਰੋ, 11:45 ਹੋ ਗਏ ਆ ਤੇ ਬੱਚੇ ਤਾਂ ਬੈਠੇ ਆ ਤੇ ਉਹ ਕਬੂਤਰ, ਦੂਜੇ ਕਬੂਤਰ ਹਜੇ ਉਤਰੇ ਨਹੀਂ ਗੇ, ਫੇਰ ਮੁੜ ਗਏ ਆ। ਉਤਰੇ ਆਏ ਸੀਗੇ, ਫੇਰ ਚ ਮੁੜ ਗਏ ਆ। 11:45 ਹੋ ਗਏ ਆ ਤੇ ਆ ਉੱਡ ਉੱਡ ਕੇ ਬਹਿ ਗਏ ਮਾੜਾ ਮੋਟਾ ਗੇੜੇ ਗੂੜੇ ਜਿਹੇ ਮਾਰ ਕੇ। ਇਹਨਾਂ ਦੀ ਹਜੇ ਡੰਡਾ ਪਰੇਡ ਕਰਨ ਨਹੀਂ ਲੱਗੇ। ਲਓ ਜੀ ਬਾਈ ਜੀ, ਉਤਰੇ ਆਏ ਆ ਕਬੂਤਰ ਤੇ ਆ ਬੈਠਾ ਚੀਨਾ, ਬੈਠਾ ਲਾਲ ਚੀਨਾ, ਆ ਜਾਂਦੇ ਬਾਈ। ਲਓ ਬਾਈ ਜੀ, ਉਤਰੇ ਆਏ ਆ, ਹੁਣ ਇਹ ਵੇਹਣੇ ਆ ਕਦੋਂ ਬਹਿੰਦੇ ਆ, ਕਦੋਂ ਕੀ ਕਰਦੇ ਆ। ਚਿਰਾਂ ਤੋਂ ਉਤਰੇ ਆਏ ਆ, ਘਰੇ ਵੀ ਕੋਈ ਹੈ ਨਹੀਂ ਸੀਗਾ।
ਲਓ ਬਈ ਮਿੱਤਰੋ, ਨਾਲੇ ਤਾਂ ਆਪਣੇ ਗੰਢੇ ਵੀ ਪਾਣੀ ਲਾਉਣ ਵਾਲੇ ਹੋਏ ਪਏ। ਪਹਿਲਾਂ ਛੱਡਦੇ ਆ ਕਣਕ ਨੂੰ ਪਾਣੀ, ਕਰਦੇ ਆ ਰਵਾਂ ਤੇ ਫੇਰ ਲਾਵਾਂਗੇ ਇਹਨਾਂ ਨੂੰ ਗੰਢਿਆਂ ਗੁੰਡਿਆਂ ਨੂੰ। ਕੇਰਾਂ ਹੁਣ ਛੱਡ ਦਈਏ ਆਪਾਂ ਆਹ ਵੀ ਸਾਰਾ ਕੁਝ ਵੱਢ ਪੱਟ ਕੇ ਕੋਈ ਹੋਰ ਵੈਰਾਈਟੀ ਲਾਵਾਂਗੇ ਇੱਥੇ। ਲਓ ਬਈ, ਕੇਰਾਂ ਹੁਣ ਆਹ ਮੂੰਹਾਂ ਮਾਰ ਕੇ ਤੇ ਫੇਰ ਛੱਡਦੇ ਆ ਪਾਣੀ। ਪਾਣੀ ਦਿੱਤਾ ਆਪਾਂ ਛੱਡ ਕਣਕ ਨੂੰ ਤੇ ਆਥਣੇ ਜੇ ਸਬਜ਼ੀ ਵੀ ਲਾ ਦੇਂਗੇ। ਇਸ ਕਰਕੇ ਮੈਂ ਫੱਟੀ ਤੇ ਮੂੰਹਾਂ ਨਹੀਂ ਮਾਰਿਆ ਹੈਗਾ, ਇਸ ਕਰਕੇ ਮੈਂ ਫੱਟੀ ਤੇ ਮੂੰਹਾਂ ਨਹੀਂ ਮਾਰਿਆ, ਇੱਧਰ ਮੂੰਹੇ ਮਾਰੇ ਆ। ਤੇ ਮੋਟਰ ਚਲਾਤੀ ਆ, ਮੋਟਰ ਚੱਲ ਪਈ ਆ ਬਾਈ ਤੇ ਪਾਣੀ ਰਵਾਂ ਕਰਿਆ ਹੁੰਦਾ ਗਾ। ਮੂੰਹੇ ਮਾਏ ਸੀਗੇ, ਕੱਢਤੇ ਸਾਰੇ। ਹੁਣ ਆਪਾਂ ਜਿੰਨਾ ਚਿਰ ਪਾਣੀ ਪੂਰਾ ਖਾਲਾ ਨਹੀਂ ਭਰਦਾ ਤੇ ਪਾਣੀ ਪੈਣ ਨਹੀਂ ਲੱਗਦਾ, ਓਨਾ ਚਿਰ ਆਪਾਂ ਨੂੰ ਨਿਗਾਹ ਰੱਖਣੀ ਪਊ। ਤੇ ਐਤਕੀ ਮੋਟਰ ਵੀ ਕੱਢਣੀ ਪੈਣੀ ਬਾਈ ਇਹਦੀ, ਪੱਖੇ ਕਰਾ ਕੇ ਲਿਆਉਣੇ ਆ, ਪਾਣੀ ਘੱਟ ਕੱਢਦੀ ਆ। ਲਓ ਬਈ ਮਿੱਤਰੋ, ਉਤਰ ਆਏ ਆ ਦੋਵੇਂ, ਆ ਜਾਂਦੇ। ਇਹ ਕੈਮਰੇ 'ਚ ਆਉਣਗੇ, ਆ ਜਾਂਦੇ, ਇਹ ਆ ਜਾਂਦੇ। ਇਹਨਾਂ ਦੇ ਉੱਤੇ ਨਾ ਇੱਕ ਕਬੂਤਰ ਸੀ, ਦੋਵੇਂ ਕਾਲੀਆਂ ਬਗਲਾਂ। ਇਹ ਆਪਣੇ ਪਿੰਡ 'ਚ ਤਾਂ ਕੋਈ ਕਾਲਾ ਰੰਗ ਲਾਉਂਦਾ ਹੀ ਨਹੀਂਗਾ ਤੇ ਉਹ ਕਬੂਤਰ ਸ਼ਾਇਦ ਬਾਹਰੋਂ ਆਏ ਲੱਗਦਾ। ਚਲੋ ਦੇਖਦੇ ਹਾਂ ਆਪਾਂ, ਵੱਢਦੇ ਹਾਂ ਪੱਠੇ ਮਿੱਤਰੋ ਤੇ ਉਹ ਤੋਂ ਬਾਅਦ ਦੇਖਦੇ ਹਾਂ ਬਈ ਕਬੂਤਰ ਹੋਇਆ ਤਾਂ ਨਿਗਾਹ 'ਚ ਤੁਹਾਨੂੰ ਦਿਖਾਵਾਂਗੇ। ਲਓ ਬਈ ਮਿੱਤਰੋ, ਪੱਠੇ ਦਿੱਤੇ ਆਪਾਂ ਵੱਢ ਤੇ ਕਬੂਤਰ ਆਪਣੇ ਉਤਰੇ ਥੱਲੇ ਆ ਜਾਂਦੇ, ਆ ਗਏ, ਆ ਜਾਂਦੇ। ਤੇ ਆਪਾਂ ਵੇਖ ਕੇ ਆਉਂਦੇ ਕਿਆਰਾ, ਕਿਆਰਾ ਵੇਖ ਕੇ ਆ ਕੇ ਤੇ ਫੇਰ ਦੇਖਦੇ ਹਾਂ। ਲਓ ਬਈ ਮਿੱਤਰੋ, ਪਰਲਾ ਕਿਆਰਾ ਗਿਆ ਅਲੱਗ ਤੇ ਇਹਨੂੰ ਛੱਡਤਾ ਆਪਾਂ, ਇੱਕ ਮੂੰਹ ਆਹ ਛੱਡਤਾ ਤੇ ਇੱਕ ਛੱਡਤਾ ਆਹ। ਤੇ ਕਰਮਾਂ ਵਾਲੀ ਲਾਈਟ ਵੀ ਉੱਠ ਗਈ ਆ, ਲਾਈਟ ਉੱਠ ਗਈ ਆ ਤੇ ਕਬੂਤਰ ਵੀ ਆਪਣੇ ਜਿਹੜੇ ਦੋ ਰਹਿ ਗਏ ਸੀਗੇ ਕੱਢੇ ਆ ਤੇ ਉਹ ਵੀ ਆ ਗਏ ਆ ਬਹਿਣ। ਆ ਜਾਂਦੇ, ਨੀਵੇਂ ਫਿਰਦੇ ਆ, ਆ ਜਾਂਦੇ। ਤੇ ਲਾਈਟ ਉੱਠ ਗਈ ਆ ਬਾਈ। ਹੁਣ ਜਾ ਕੇ ਪੱਠਿਆਂ ਪੁੱਠਿਆਂ ਦਾ ਕਰਦੇ ਆ, ਉਦੋਂ ਬਾਅਦ ਦੇਖਦੇ ਆ ਕੀ ਬਣਦਾ। ਲਾਈਟ ਆ ਗਈ ਤਾਂ ਠੀਕ ਆ, ਸਬਜ਼ੀ ਸੂਬਜੀ ਵੀ ਲਾਉਣੀ ਆ ਤੇ ਨਹੀਂ ਫਿਰ ਕਬੂਤਰ ਸੰਭਾਲਦੇ ਆ। ਲਓ ਬਈ ਮਿੱਤਰੋ, ਆਪਾਂ ਜਾਲ ਲਾ ਕੇ ਲਗਾਏ ਸੀ ਵੱਡੇ ਕਬੂਤਰ ਥੱਲੇ ਤੇ ਉਹ ਨਿਕਲ ਗਿਆ, ਖੁੱਡੇ 'ਚੋਂ ਨਿਕਲ ਗਿਆ। ਤੇ ਹੁਣ ਇਹਨੂੰ ਦੇਖਦੇ ਆ, ਡੋਰ ਡੂਰ ਲਾ ਕੇ ਭੜਕਾ ਭੜਕੂ ਕੇ ਬਹਾ ਕੇ ਵੇਖਾਂਗੇ ਵੀ ਸਿੱਧਾ ਆ ਜੇ ਤਾਂ ਕਰਮਾਂ ਵਾਲਾ। ਲਓ ਬਈ ਮਿੱਤਰੋ, ਪੱਠੇ ਨੀਰੇ ਦਾ ਕੰਮ ਨਿਬੇੜਤਾ ਸਾਰਾ ਤੇ ਕਬੂਤਰ ਵੀ ਲਾਹ ਤੇ ਥੱਲੇ ਤੇ ਡੱਬਾ ਆਪਣਾ ਜਿਹੜਾ ਜਾਲ ਚੋਂ ਨਿਕਲ ਕੇ ਉੱਡਿਆ ਬਾਈ, ਆ ਜਾਂਦਾ। ਤੇ ਦੋ ਕਬੂਤਰ ਆਪਣੇ ਤੜਕੇ ਵਾਲੇ ਹੀ ਫਿਰਦੇ ਆ, ਚੀਨੀ ਤੇ ਟੂਸੇ ਪੂੰਝੇ ਵਾਲੀ। ਤੇ ਆ ਕਬੂਤਰ ਮੈਂ ਬਾਹਰ ਰੱਖੇ ਆ, ਇੱਕ ਡੋਰ ਲੱਗੀ ਆ, ਦੋ ਬੱਚੇ ਊਂ ਬਾਹਰ ਰੱਖੇ ਆ ਤੇ ਆ ਜਾਂਦਾ ਬਾਈ।
ਆ ਜਾਂਦਾ। ਦੂਜੇ ਤਾਂ ਦੋ ਤੜਕੇ ਦੇ ਫਿਰਦੇ ਆ। ਤੇ ਲਾਈਟ ਬਾਈ ਉੱਠ ਗਈ ਆ, ਇੱਕ ਕਿਆਰਾ ਹੀ ਲੱਗਿਆ ਤੇ ਕਿਉਂਕਿ ਛੱਡੀ ਵੀ 2 ਵਜੇ ਸੀਗੀ, ਉਹ ਵੀ ਪਤਾ ਨਹੀਂ ਸਿਰੇ ਲੱਗਿਆ ਜਾਂ ਨਹੀਂ ਲੱਗਿਆ। ਚੱਲਦੇ ਆ, ਵੇਖ ਕੇ ਆਉਂਦੇ ਆ। ਆ ਜਾਂਦੇ ਦੋ ਤਾਂ। ਤੇ ਡੱਬਾ ਵੀ ਇੱਥੇ ਹੀ ਫਿਰਦਾ ਸੀ, ਕਿੱਧਰ ਗਿਆ ਉਹ? ਨਾਲ ਹੀ ਉਹਨਾਂ ਦੇ ਉਹ ਆ ਗਿਆ ਮਗਰਲੇ ਪਾਸੇ ਆ ਜਾਂਦਾ, ਬਹਿ ਜੂਗਾ ਲੱਗਦਾ ਤਾਂ ਹੈਗਾ ਸਿੱਧਾ। ਲਓ ਜੀ ਬਾਈ ਜੀ, ਡੱਬਾ ਆਪਣਾ ਗਿਆ ਆ, ਡੱਬਾ ਆ ਗਿਆ ਤੇ ਬਾਈ ਜੀ ਲਾ ਲਿਆ ਤਾੜ ਤਾਂ। ਤੇ ਅੱਜ ਆਪਾਂ ਕੱਲ੍ਹ ਨੂੰ ਕਬੂਤਰਾਂ ਨੂੰ ਦਵਾਈ ਲਾਉਣੀ ਹੈ, ਦਾਣੇ ਨਹੀਂ ਪਾਏ ਅੱਜ। ਤੇ ਮੋਟਰ ਆਪਾਂ ਬਾਈ ਕਣਕ ਲਾਈਟ ਉੱਠ ਗਈ ਆ ਤੇ ਕੱਲ੍ਹ ਨੂੰ ਛੱਡਾਂਗੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਭਰਾ vlog ਵੇਖ ਲੈਂਦੇ ਆ ਤੇ ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕਰਦੇ, ਮੇਰਾ ਭਰਾ ਜ਼ਰੂਰ ਕਰਿਆ ਕਰੋ, ਆਪਣਾ ਛੋਟਾ ਭਰਾ ਸਮਝ ਕੇ। ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ। ਤੇ ਵਾਟਰ ਵਰਕਸ ਤੇ ਬਾਈ ਅਸੀਂ ਜਦੋਂ ਖੇਤ ਕਿਆਰਾ ਵੇਖਣ ਗਏ ਆ, ਉਦੋਂ ਬਾਈ ਜੀ ਝੜੀ ਲੱਗੀ ਪਈ ਸੀ ਤੇ ਉਹ ਪ੍ਰਧਾਨ ਦੀ ਕੋਠੀ ਤੇ ਕਬੂਤਰ ਚਾਰ ਪੰਜ ਰਹਿੰਦੇ ਆ ਤੇ ਇੱਕ ਆਪਣਾ ਵੀ ਕਾਲਕਾਤਾ ਬੱਚਾ ਉੱਥੇ ਰਹਿਣ ਲੱਗ ਪਿਆ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ, ਭੁੱਲ ਚੁੱਕ ਦੀ ਖਿਮਾ।